ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਆਪਾਂ ਪਹੁੰਚੇ ਹਾਂ ਖੇਤਾਂ 'ਚ ਇੱਧਰ ਵੀ, ਜਿੱਥੇ ਆਪਾਂ ਨੇ ਮਲਟੀ ਕ੍ਰੌਪ ਕੀਤੇ ਸੀਗੇ, ਪਾਲਕ ਤੇ ਧਨੀਆ ਬੀਜਿਆ ਤੇ ਪਾਣੀ ਲਾਤਾ ਆਪਾਂ ਨੇ ਹਲਕਾ ਹਲਕਾ ਸਾਰੇ ਖੇਤਾਂ ਨੂੰ। ਤੇ ਕਈ ਦਿਨ ਹੋ ਗਏ ਮੇਰੇ ਤੋਂ ਉਸ ਦਿਨ ਆ ਨਹੀਂ ਹੋਇਆ ਜਦੋਂ ਆਪਾਂ ਪਾਣੀ ਲਾ ਰਹੇ ਸੀ, ਕਿਉਂਕਿ ਦੂਸਰੇ ਪਾਸੇ ਪਟਾਈ ਵੀ ਚੱਲ ਰਹੀ ਹੈ ਆਪਣੀ ਆਲੂਆਂ ਦੀ, ਤੇ ਨਾਲ ਦੀ ਨਾਲ ਇੱਕ ਸਾਈਡ ਤੇ ਪਿਆਜ਼ ਦੀ ਲਵਾਈ ਵੀ ਚੱਲਦੀ ਸੀ, ਉਹ ਵੀ ਕੰਪਲੀਟ ਹੋ ਗਈ ਹੈ। ਤੇ ਜੀ ਹੁਣ ਇਹ ਪਾਣੀ ਲਾ ਕੇ ਆਪਾਂ ਬਸ ਹੁਣ ਇਹਦੀ ਵੇਟ ਕਰ ਰਹੇ ਹਾਂ ਪੁੰਗਰੂਗੀ ਆਰਾਮ ਨਾਲ। ਤੇ ਜਿਹੜੀਆਂ ਤੁਹਾਨੂੰ ਇਹ ਦੋ ਚੌੜੀਆਂ ਵੱਟਾਂ ਦਿਖਦੀਆਂ ਨੇ, ਇਹਨਾਂ ਉੱਤੇ ਆਪਣੇ ਜਿਵੇਂ ਇਹ ਖੇਤ ਦੇ ਵਿੱਚ ਤਾਂ ਆਪਣਾ ਧਨੀਆ ਲੱਗਿਆ ਹੋਇਆ, ਤੇ ਜਿਹੜੇ ਉਹ ਖੇਤ ਆ ਉੱਧਰ ਇੱਕ ਖੇਤ ਦੇ ਵਿੱਚ ਪਾਲਕ ਲੱਗੀ ਹੋਈ ਹੈ। ਤੇ ਜਿਹੜੀ ਆ ਲੰਬੀ ਜੀ ਵੱਟ ਵਿੱਚ ਹਲਕੀ ਜੀ ਦੀਂਦੀ ਹੈ ਨਾ, ਇਸ ਵੱਟ ਉੱਤੇ ਆਪਾਂ ਬੈਂਗਣ ਦੀ ਪਨੀਰੀ ਟਰਾਂਸਪਲਾਂਟ ਕਰਨੀ ਹੈ। ਤੇ ਉਹ ਟਰਾਂਸਪਲਾਂਟ ਜਿੱਦਣ ਕਰਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ। ਤਰੀਕ ਹਲੇ ਥੋੜ੍ਹੀ ਜਿਹੀ ਠੰਡ ਜ਼ਿਆਦਾ, ਤੇ ਪੰਦਰਾਂ ਫਰਵਰੀ ਦੇ ਗੇੜ ਦੇ ਵਿੱਚ ਆਪਾਂ ਉਹਨੂੰ ਟਰਾਂਸਪਲਾਂਟ ਕਰਾਂਗੇ। ਤੇ ਉਸ ਤੋਂ ਪਹਿਲਾਂ ਜਿਹੜਾ ਆਪਣਾ ਇੱਧਰ ਪਿਆਜ਼ ਲੱਗਿਆ ਹੋਇਆ ਜੀ, ਇਹ ਵੀ ਠੀਕ ਖੜ੍ਹਾ, ਹੁਣ ਇਹਦੀ ਗਡਾਈ ਹੋਊਗੀ ਜੀ, ਕਿਉਂਕਿ ਵਿੱਚ ਨਦੀਨ ਹੋ ਚੁੱਕੇ ਨੇ। ਗੜਾਈ ਹੋਣ ਨਾਲ ਵੀ ਇਹਦਾ ਕਾਫੀ ਬੈਨੀਫਿਟ ਹੋ ਜਾਂਦਾ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਤੇ ਇਹਦੇ ਵਿੱਚ ਵੀ ਆਪਾਂ ਟਰਾਂਸਪਲਾਂਟ ਜਦ ਕਰਾਂਗੇ ਮਲਟੀ ਕ੍ਰੌਪ ਦਾ ਸਾਰਾ ਦਿਖਾਵਾਂਗੇ, ਤੇ ਇਹਦੇ ਵਿੱਚੋਂ ਕਿਵੇਂ ਈਲਡ ਰਹੀ ਆਪਣੀ, ਕੀ ਖਰਚੇ ਆਏ, ਇਹ ਕਰਨ ਦਾ ਫਾਇਦਾ ਹੋਇਆ ਜਾਂ ਨੁਕਸਾਨ, ਇਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕਿਉਂਕਿ ਅਸੀਂ ਜਿਹੜਾ ਇਹ ਤਜਰਬਾ ਪਹਿਲੀ ਵਾਰ ਕਰਨ ਲੱਗੇ ਹਾਂ ਇਸ ਟਾਈਮ ਦੇ ਉੱਤੇ, ਕਿਉਂਕਿ ਗੋਭੀ ਨੇ ਵਾਹੁਣ ਕਰਕੇ ਵਿੱਚ ਆਪਣਾ ਸਾਰਾ ਸਿਸਟਮ ਇਹਦਾ ਖੇਤਾਂ ਦਾ ਹਿੱਲ ਗਿਆ ਸੀਗਾ, ਕਿਉਂਕਿ ਰੇਟ ਬਹੁਤ ਮੰਦਾ ਆ ਗਿਆ ਗੋਭੀ ਦਾ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਫਿਰ ਆਹ ਜਦੋਂ ਵੀ ਇਹਦੀ ਜਰਮੀਨੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਕਿਹੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਆਪਾਂ ਨੂੰ, ਉਹ ਵੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਉਹਨਾਂ ਦਾ ਕੀ ਕੀ ਸੋਲਿਊਸ਼ਨ ਕਰਦੇ ਹਾਂ। ਤੇ ਬਾਕੀ ਇਸ ਦੀ ਕੀ ਅਪਕਮਿੰਗ ਅਪਡੇਟ ਆਊਗੀ, ਉਹ ਤੁਸੀਂ ਦੇਖਣ ਲਈ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਪਹਿਲੀ ਵਾਰ ਦੇਖਣ ਆਏ ਹੋ। ਤੁਹਾਨੂੰ ਸਾਰਾ ਦੱਸਾਂਗੇ ਵੀ ਇਹਨਾਂ ਖੇਤਾਂ ਵਿੱਚੋਂ ਆਪਾਂ ਨੂੰ ਕੀ ਪ੍ਰੋਫਿਟ ਤੇ ਕੀ ਲਾਸ ਹੋਇਆ। ਤੁਸੀਂ ਦੇਖ ਰਹੇ ਸੀ Gallan Khetan Diya।